ਹਾਂਜੀ ਦੋਸਤੋ, ਅੱਜ ਫੇਰ ਤੁਹਾਡੇ ਸਾਹਮਣੇ ਕਾਲੇ ਚਿੱਠੇ ਲੈ ਕੇ ਹਾਜ਼ਰ ਹੋਏ ਆ ਉਸ ਬੰਦੇ ਦੇ ਜਿਸ ਨੇ ਪਹਿਲਾਂ ਬਾਣਾ ਪਾਇਆ ਤੇ ਫੇਰ ਉਸ ਬਾਣੇ ਨੂੰ ਬਦਨਾਮ ਕਰਕੇ Punjab ਦੇ ਲੋਕਾਂ ਨਾਲ ਇੰਨਾ ਧੱਕਾ ਕੀਤਾ ਕਿ ਜਿਹੜੇ ਬੰਦੇ ਉਸ ਨੂੰ ਮਿਲੇ ਉਹ ਉਸ ਨੂੰ ਬੰਦਾ ਨਹੀਂ, ਰਾਖਸ਼ ਬਿਰਤੀ ਦਾ ਕੋਈ ਦਿਓ ਹੀ ਦੱਸਦੇ ਨੇ। ਅੱਜ ਫੇਰ ਗੱਲ ਕਰਾਂਗੇ ਪੂਹਲੇ ਬਾਰੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲੇ ਨੇ ਬਹੁਤ ਜਾਇਦਾਦ, ਡੇਰੇ, ਗੁਰੂ ਘਰ ਦੱਬ ਦਾਬੀ ਬਣਾਈ ਹੋਈ ਸੀ। ਇਸੇ ਤਰ੍ਹਾਂ ਇੱਕ ਵਾਰੀ ਇਹ ਕਿਸੇ ਸੰਤ ਮਹਾਤਮਾ ਦੀ ਕੁਟੀਆ ਕੋਲ ਦੀ ਲੰਘਿਆ ਤੇ ਇਸ ਨੇ ਵੇਖਿਆ ਵੀ ਆਹ ਤਾਂ ਜਗ੍ਹਾ ਹੀ ਬਹੁਤ ਵਧੀਆ ਤੇ ਸ਼ਾਂਤ ਇਲਾਕਾ ਹੈ, ਇਹ ਜੰਗਲ ਬੂਟੇ, ਇੱਥੇ ਜੋ ਮਰਜ਼ੀ ਰੱਖੀ ਚੱਲੋ। ਜਿਹੜਾ ਬਾਬਾ ਉਸ ਕੁਟੀਆ ਨੂੰ ਚਲਾਉਂਦਾ ਸੀਗਾ, ਪੂਹਲਾ ਉਹਦੇ ਕੋਲ ਚਲਾ ਗਿਆ। ਬਾਬੇ ਨੇ ਵੀ ਸਮਝਿਆ ਕਿ ਕੋਈ ਗੁਰਸਿੱਖ ਬੰਦਾ ਮੈਨੂੰ ਮਿਲਣ ਆਇਆ। ਉਸ ਨੇ ਬੜੀ ਆਓ ਭਗਤ ਕੀਤੀ ਇਹਦੀ। ਅੱਧਾ ਪੌਣਾ ਘੰਟਾ ਗੱਲਾਂ ਕਰਨ ਤੋਂ ਬਾਅਦ ਪੂਹਲਾ ਸਿੱਧਾ ਮੁੱਦੇ ਤੇ ਆ ਗਿਆ ਕਿ ਵੇਖ ਬਾਬਾ, ਮੈਨੂੰ ਤੇਰੀ ਇਹ ਜਗ੍ਹਾ ਬੜੀ ਪਸੰਦ ਆ ਗਈ, ਤੈਨੂੰ ਇਹ ਛੱਡਣੀ ਪੈਣੀ ਹੈ, ਭਾਵੇਂ ਸਿੱਧਾ ਹੋ ਕੇ ਛੱਡ ਦੇ, ਨਹੀਂ ਸਾਡੇ ਕੋਲ ਹੋਰ ਤਰੀਕੇ ਹੈਗੇ ਨੇ। ਬਾਬੇ ਨੇ ਕਿਹਾ ਕਿ ਬਾਬਿਓ, ਮੈਂ 15 ਸਾਲ ਤੋਂ ਇੱਥੇ ਰਹਿ ਰਿਹਾ, ਪਿੰਡਾਂ ਤੋਂ ਦੂਰ ਹੋਣ ਕਰਕੇ ਬੰਦਾ ਇੱਥੇ ਕੋਈ ਆਉਂਦਾ ਨਹੀਂ ਹੈਗਾ, ਮੈਂ ਹੀ ਰੋਜ਼ ਪਿੰਡਾਂ ਵਿੱਚੋਂ ਚੀਜ਼ਾਂ ਇਕੱਠੀਆਂ ਕਰਕੇ ਲੈ ਕੇ ਆਉਣਾ, ਤੁਸੀਂ ਇਸ ਜਗ੍ਹਾ ਦਾ ਕਰੋਗੇ ਕੀ? ਪੂਹਲਾ ਕਹਿੰਦਾ ਵੀ ਅਸੀਂ ਆਪਣੀ ਭਗਤੀ ਕਰਾਂਗੇ। ਬਾਬੇ ਨੂੰ ਪਤਾ ਲੱਗ ਗਿਆ ਕਿ ਇਹਨਾਂ ਹੁਣ ਜਗ੍ਹਾ ਛੱਡਣੀ ਨਹੀਂ ਹੈਗੀ, ਮੈਂ ਇਕੱਲਾ ਇਹਨਾਂ ਦਾ ਕੀ ਕਰ ਲਊਂਗਾ। ਬਾਬਾ ਕਹਿੰਦਾ ਵੀ ਇਸ ਉਮਰੇ ਮੈਂ ਹੁਣ ਹੋਰ ਕਿੱਥੇ ਧੱਕੇ ਖਾਊਂਗਾ, ਤੁਸੀਂ ਮੈਨੂੰ ਇੱਥੇ ਹੀ ਰਹਿਣ ਦਿਓ, ਤੁਸੀਂ ਜੋ ਕਰਨਾ ਕਰੀ ਚੱਲੋ। ਚਲੋ ਜੀ, ਇਸ ਗੱਲ ਤੇ ਪੂਹਲਾ ਸਹਿਮਤ ਹੋ ਗਿਆ। ਪੂਹਲੇ ਨੇ ਉੱਥੇ ਇੱਕ ਕਮਰਾ ਅੰਡਰਗਰਾਉਂਡ ਬਣਵਾਇਆ, ਉਸ ਦੇ ਉੱਪਰ ਦੋ ਕਮਰੇ ਹੋਰ ਬਣਵਾ ਲਏ ਉਹਨੇ। ਫਿਰ ਹੋ ਗਿਆ ਪੂਹਲੇ ਦਾ ਧੰਦਾ ਸ਼ੁਰੂ। ਕਦੇ ਕੋਈ ਪੂਹਲੇ ਦਾ ਬੰਦਾ ਕਿਸੇ ਬੰਦੇ ਨੂੰ ਫੜ ਕੇ ਲੈ ਕੇ ਆ ਰਿਹਾ ਹੈ, ਕਦੇ ਕਮਰਿਆਂ ਵਿੱਚੋਂ ਕੂਕਾਂ ਸੁਣ ਰਹੀਆਂ ਨੇ, ਕਦੇ ਮਾਇਆ ਦੇ ਬੈਗ ਆ ਰਹੇ ਨੇ। ਬਾਬਾ ਪੂਹਲੇ ਦਾ ਸਾਰਾ ਧੰਦਾ ਸਮਝ ਗਿਆ 2 ਕੁ ਮਹੀਨੇ ਦੇ ਅੰਦਰ ਅੰਦਰ। ਇੱਕ ਦਿਨ ਪੂਹਲੇ ਨੇ ਬਾਬੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਦੇਖ ਬਾਬਾ, ਤੈਨੂੰ ਵੀ ਸਾਡਾ ਸਾਰਾ ਕੰਮ ਸਮਝ ਆਈ ਗਿਆ ਹੋਣਾ, ਹੁਣ ਜੇ ਇੱਧਰ ਉੱਧਰ ਭੱਜਿਆ ਤੇ ਇਸੇ ਕੁਟੀਆ ਥੱਲੇ ਗੱਡ ਦਿਆਂਗੇ, ਆਪਣਾ ਹਿਸਾਬ ਲਾ ਲਈਂ ਫਿਰ। ਬਾਬਾ ਕਹਿੰਦਾ ਵੀ ਬਾਬਿਓ, ਹੁਣ ਮੈਂ ਕਿੱਥੇ ਜਾਣਾ ਭੱਜ ਕੇ, ਵਧੀਆ ਖਾਣ ਨੂੰ ਮਿਲਦਾ ਹੈ, ਵਧੀਆ ਕੱਪੜਾ ਪਾਈਦਾ, ਤੁਸੀਂ ਆਪਣੇ ਕੰਮ 'ਚ ਰਾਜੀ, ਮੈਨੂੰ 3 ਟਾਈਮ ਰੋਟੀ ਮਿਲੀ ਜਾਵੇ, ਆਪਾਂ ਨੂੰ ਹੋਰ ਕਿਸੇ ਚੀਜ਼ ਦੀ ਤਾਂਘ ਹੀ ਨਹੀਂ। 2 ਸਾਲ ਉਹ ਬਾਬਾ ਉੱਥੇ ਹੀ ਰਿਹਾ ਤੇ 2 ਸਾਲਾਂ ਬਾਅਦ ਉਸਨੇ ਇੱਕ ਰਾਤ ਪੂਹਲੇ ਦਾ ਕਾਫੀ ਪੈਸਾ ਅੰਦਰ ਕਰਿਆ ਤੇ ਅਜਿਹਾ ਗਾਇਬ ਹੋਇਆ ਕਿ ਮੁੜ ਕੇ ਪੂਹਲੇ ਨੇ ਜ਼ੋਰ ਲਾ ਲਿਆ, ਪਰ ਉਹ ਨਹੀਂ ਮਿਲਿਆ ਕਦੇ। ਫਿਰ ਪੂਹਲੇ ਨੂੰ ਵੀ ਮਜਬੂਰਨ ਉਹ ਟਿਕਾਣਾ ਛੱਡਣਾ ਪਿਆ ਕਿ ਕਿਤੇ ਬਾਬਾ ਸਿੰਘਾਂ ਨਾਲ ਨਾ ਰਲ ਗਿਆ ਹੋਵੇ, ਉਹਨਾਂ ਇੱਥੇ ਧਾਵਾ ਬੋਲਣਾ ਪਹਿਲਾਂ। ਪੂਹਲਾ ਇੱਕ ਵਾਰੀ ਆਪਣੇ ਬੰਦਿਆਂ ਨਾਲ ਇੱਕ ਸ਼ਹਿਰ ਦੇ ਬਾਹਰ-ਬਾਹਰ ਬਣੇ ਇੱਕ ਢਾਬੇ ਉੱਤੇ ਗਿਆ। ਇਹ ਸਾਰੇ ਇੱਕ ਸਿੰਘ ਦੇ ਪਿੱਛੇ ਸਨ ਕਈ ਦਿਨਾਂ ਤੋਂ। ਭੇਸ ਇਹਨਾਂ ਸਾਰਿਆਂ ਦੇ ਵਟਾਏ ਹੋਏ ਸਨ। ਪੂਹਲੇ ਨੇ ਗੱਡੀ ਪਿੱਛੇ ਹੀ ਰੋਕ ਲਈ ਢਾਬੇ ਤੋਂ ਤੇ ਆਪਣੇ ਇੱਕ ਬੰਦੇ ਨੂੰ ਭੇਜਿਆ ਪਹਿਲਾਂ ਕਿ ਤੂੰ ਜਾ ਕੇ ਬਾਹਰ ਪਏ ਟੇਬਲਾਂ ਤੇ ਬਹਿ ਜਾਈਂ, ਜਦੋਂ ਤੂੰ ਬੰਦਾ ਪਛਾਣ ਲਿਆ ਕਿ ਬੈਠਾ ਇੱਥੇ ਹੀ, ਤੂੰ ਪੱਗ ਦਾ ਲੜ ਠੀਕ ਕਰਨਾ, ਅਸੀਂ ਨਾਲ ਦੀ ਨਾਲ ਘੇਰਾ ਪਾ ਲੈਣਾ ਫਿਰ। ਉਹ ਬੰਦਾ ਪੂਰਾ ਕੋਟ ਪੈਂਟ ਟਾਈ ਲਾਈ ਹੋਈ, ਹੱਥ ਵਿੱਚ ਸੂਟਕੇਸ ਫੜਿਆ ਹੋਇਆ, ਦਾੜ੍ਹੀ ਬੰਨ੍ਹੀ ਹੋਈ ਤੇ ਜਾ ਕੇ ਆਰਾਮ ਨਾਲ ਟੇਬਲ ਤੇ ਬੈਠ ਗਿਆ।
ਅੱਗੇ ਉਹ ਸਿੰਘ ਵੀ ਸਾਹਮਣੇ ਹੀ ਬੈਠਾ, ਪਰ ਉਹਦਾ ਵੀ ਭੇਸ ਬਦਲਿਆ ਹੋਇਆ ਸੀਗਾ, ਉਹ ਵੀ ਪਛਾਣ ਵਿੱਚ ਨਾ ਆਵੇ। ਪੂਹਲੇ ਦੇ ਬੰਦੇ ਨੇ ਸਾਰੇ ਪਾਸੇ ਵੇਖ ਲਿਆ, ਉਸ ਨੂੰ ਲੱਗਿਆ ਕਿ ਬੰਦਾ ਤਾਂ ਹੈ ਨਹੀਂ ਇੱਥੇ ਜਿਹਦੇ ਕਰਕੇ ਅਸੀਂ ਆਏ ਹਾਂ। ਅੱਧੇ ਘੰਟੇ ਬਾਅਦ ਉਸਨੇ ਪੂਹਲੇ ਨੂੰ ਆਉਣ ਦਾ ਇਸ਼ਾਰਾ ਕੀਤਾ ਤੇ ਪੂਹਲੇ ਹੋਰੀਂ ਉਸੇ ਵਕਤ ਗੱਡੀ ਭਜਾ ਕੇ ਢਾਬੇ ਦੇ ਸਾਹਮਣੇ ਲਾ ਲਈ ਉਹਨਾਂ ਨੇ। ਉਸ ਸਿੰਘ ਨੇ ਪਛਾਣ ਲਿਆ ਵੀ ਆਹ ਤਾਂ ਪੂਹਲਾ ਤੇ ਮੇਰੇ ਪਿੱਛੇ ਹੀ ਆਇਆ ਇਹ, ਪਰ ਉਹ ਹਿੱਲਿਆ ਨਹੀਂ ਹੈਗਾ, ਆਰਾਮ ਨਾਲ ਬੈਠਾ ਰਿਹਾ। ਪੂਹਲੇ ਦਾ ਬੰਦਾ ਕਹਿੰਦਾ ਕਿ ਉਹ ਤਾਂ ਇੱਥੇ ਆਇਆ ਨਹੀਂ ਅੱਜ। ਪੂਹਲੇ ਹੋਰਾਂ ਨੇ ਪੂਰੇ ਢਾਬੇ ਦੀ ਤਲਾਸ਼ੀ ਲਈ ਤੇ ਚੱਲਦੇ ਬਣੇ। ਉਹ ਸਿੰਘ ਨੇ ਸਾਰਾ ਨਜ਼ਾਰਾ ਵੇਖਿਆ ਤੇ ਬਾਅਦ ਵਿੱਚ ਨਾਲੇ ਢਾਬੇ ਵਾਲੇ ਨੂੰ ਪੈਸੇ ਦਿੱਤੇ ਤੇ ਜਾਂਦਾ ਹੋਇਆ ਕਹਿ ਕੇ ਗਿਆ ਕਿ ਜੇ ਉਹ ਫੇਰ ਆਵੇ ਉਸ ਨੂੰ ਕਹੀਂ ਵੀ ਤੁਹਾਡਾ ਪਿਓ ਤੁਹਾਡੇ ਸਾਹਮਣੇ ਟੇਬਲ ਉੱਤੇ ਬੈਠਾ ਸੀਗਾ। ਮਹੀਨੇ ਕੁ ਬਾਅਦ ਪੂਹਲਾ ਉੱਥੇ ਫੇਰ ਆਇਆ। ਜਦੋਂ ਢਾਬੇ ਵਾਲੇ ਨੇ ਸਾਰੀ ਗੱਲ ਦੱਸੀ ਤਾਂ ਪੂਹਲਾ ਆਪਣੇ ਬੰਦਿਆਂ ਨੂੰ ਪੈ ਗਿਆ ਕਿ ਤੁਸੀਂ ਬੰਦੇ ਦੀ ਪਛਾਣ ਚੰਗੀ ਤਰ੍ਹਾਂ ਨਹੀਂ ਰੱਖਦੇ। ਪੂਹਲੇ ਨੇ ਯੂਪੀ ਕਾਨਪੁਰ ਸਾਈਡ ਵੀ ਆਪਣੇ ਬੰਦੇ ਪੱਕੀ ਛੱਡੇ ਹੋਏ ਸਨ, ਕਿਉਂਕਿ ਇਸ ਨੂੰ ਪਤਾ ਸੀ ਕਿ ਸਿੰਘ ਇਹਨਾਂ ਇਲਾਕਿਆਂ ਵਿੱਚ ਵੀ ਆਉਂਦੇ ਜਾਂਦੇ ਨੇ। ਉਹਨਾਂ ਬੰਦਿਆਂ ਵਿੱਚੋਂ ਇੱਕ ਸੀ ਭੋਲਾ ਮੁਖਬਰ। ਇੱਕ ਸਿੰਘ ਕੁਦਰਤੀ ਉਸ ਦੇ ਘਰ ਦੇ ਨਾਲ ਵਾਲੇ ਘਰ ਅੰਦਰ ਆ ਕੇ ਰਹਿਣ ਲੱਗ ਪਿਆ ਤੇ ਭੋਲੇ ਨੇ ਹੌਲੀ-ਹੌਲੀ ਉਸ ਦਾ ਸਾਰਾ ਭੇਦ ਕੱਢ ਲਿਆ। ਦੋਵੇਂ ਆਪਸ ਵਿੱਚ ਗੱਲਾਂ ਬਾਤਾਂ ਕਰਨ ਲੱਗ ਪਏ, ਪਰ ਸਿੰਘ ਨੇ ਕਦੇ ਵੀ ਭੋਲੇ ਨੂੰ ਇਹ ਨਹੀਂ ਦੱਸਿਆ ਕਿ ਮੈਂ ਸਿੰਘ ਹਾਂ। ਭੋਲੇ ਨੇ ਇੱਕ ਦਿਨ ਪੂਹਲੇ ਨੂੰ ਫੋਨ ਕੀਤਾ ਕਿ ਐਂ ਕਰਕੇ ਇੱਕ ਬੰਦਾ ਮੇਰੇ ਨਾਲ ਦੇ ਘਰ ਅੰਦਰ ਹੀ ਆਇਆ ਤੇ ਮੈਨੂੰ ਸ਼ੱਕੀ ਜਾਪਦਾ ਉਹ, ਇਸ ਦੀ ਪੁੱਛ ਪੜਤਾਲ ਕਰਵਾਓ। ਕੁਦਰਤੀ ਭੋਲੇ ਦੇ ਘਰ ਜਿਹੜੀ ਜਨਾਨੀ ਝਾੜੂ ਪੋਚਾ ਲਾਉਣ ਆਉਂਦੀ ਸੀ, ਉਹੀ ਉਸ ਸਿੰਘ ਦੇ ਵੀ ਜਾਂਦੀ ਸੀ। ਸਿੰਘ ਨੇ ਵੈਸੇ ਇੱਕ ਦਿਨ ਉਹਨੂੰ ਪੁੱਛ ਲਿਆ ਵੀ ਨਾਲ ਵਾਲਾ ਮਾਲਕ ਕੀ ਕੰਮ ਕਰਦਾ ਤੇਰਾ? ਉਸਨੇ ਕਿਹਾ ਵੀ ਕੁਛ ਨਹੀਂ, ਸਾਰਾ ਦਿਨ ਇੱਥੇ ਗੇੜੇ ਕੱਢਦਾ ਫਿਰੀ ਜਾਂਦਾ ਹੈ। ਇਸ ਦੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਨੇ ਤੇ 2 ਮਹੀਨੇ ਪਹਿਲਾਂ ਇੱਕ ਬੰਦਾ ਜਿਸ ਦੇ ਘਰ ਮੈਂ ਸਾਫ਼ ਸਫਾਈ ਲਈ ਜਾਂਦੀ ਸੀ, ਉਹ ਵੀ Punjab ਤੋਂ ਆਇਆ ਸੀ, ਇਹਨੇ ਫੜਵਾਇਆ ਸੀਗਾ। ਸਿੰਘ ਸਾਰੀ ਗੱਲ ਸਮਝ ਗਿਆ। ਜਦੋਂ ਕੰਮ ਵਾਲੀ ਚਲੀ ਗਈ, ਉਸਨੇ ਅੱਧਾ ਘੰਟਾ ਸੋਚਿਆ ਤੇ ਭੋਲੇ ਦੇ ਘਰ ਦੀ ਟੋਹ ਲਈ। ਜਦੋਂ ਉਸ ਨੂੰ ਪੱਕਾ ਹੋ ਗਿਆ ਵੀ ਭੋਲਾ ਅੰਦਰ ਹੈਗਾ ਨਹੀਂ, ਤਾਂ ਉਹ ਨਾਲ ਦੀ ਨਾਲ ਆਪਣਾ ਸਮਾਨ ਲੈ ਕੇ ਉਹ ਘਰ ਛੱਡ ਥੋੜਾ ਦੂਰ ਇੱਕ ਘਰ ਸੀਗਾ, ਉੱਥੇ ਵੀ ਇੱਕ ਸਿੰਘ ਹੀ ਰਹਿ ਰਿਹਾ ਸੀ, ਉੱਥੇ ਚਲਿਆ ਗਿਆ ਉਹ। ਉਹਨਾਂ ਸਲਾਹ ਬਣਾਈ ਤੇ ਕੱਪੜੇ ਪੈਕ ਕਰਕੇ ਇਹ ਵੇਖਣ ਲਈ ਰੁਕੇ ਰਹੇ ਕਿ ਸ਼ਾਇਦ ਆਪਣੇ ਮਨ ਦਾ ਵਹਿਮ ਨਾ ਹੋਵੇ। ਪਰ ਸ਼ਾਮ ਨੂੰ ਹੀ ਉਸ ਸਿੰਘ ਦੇ ਘਰ ਨੂੰ ਪੁਲਿਸ ਨੇ ਘੇਰਾ ਪਾ ਲਿਆ ਤੇ ਇਹ ਦੋਵੇਂ ਨਾਲ ਦੀ ਨਾਲ ਆਪਣੇ ਘਰ ਦੇ ਪਿਛਲੇ ਦਰਵਾਜ਼ੇ ਰਾਹੀਂ ਨਿਕਲ ਕੇ ਰਿਕਸ਼ਾ ਲੈ ਕੇ ਕਿਤੇ ਹੋਰ ਟਿਕਾਣੇ ਉੱਤੇ ਚਲੇ ਗਏ ਇਹ। ਪਰ ਉਹਨਾਂ ਸ਼ਹਿਰ ਨਹੀਂ ਛੱਡਿਆ। ਉਹਨਾਂ ਨੂੰ ਆਏਂ ਸੀ ਕਿ ਜੇ ਇਸ ਭੋਲੇ ਨੂੰ ਐਂ ਛੱਡ ਗਏ, ਇਹ ਹੋਰ ਪਤਾ ਨਹੀਂ ਕਿੰਨੇ ਕੁ ਬੰਦਿਆਂ ਦਾ ਨੁਕਸਾਨ ਕਰੂਗਾ। 2 ਦਿਨਾਂ ਬਾਅਦ ਹੀ ਭੋਲਾ ਆਪਣੇ ਘਰ ਵਿੱਚ ਹੀ ਪਿਆ ਮਿਲਿਆ। ਫਿਰ ਪੂਹਲੇ ਨੇ ਚੰਡੀਗੜ੍ਹ ਦਾ ਇੱਕ ਗੁਰੂ ਘਰ ਵੀ ਧੱਕੇ ਨਾਲ ਆਪਣੇ ਕਬਜ਼ੇ ਹੇਠ ਕੀਤਾ ਹੋਇਆ ਸੀ। ਉੱਥੇ ਵੀ ਪੂਹਲੇ ਨੇ ਆਪਣੇ ਬੰਦੇ ਪੱਕੀ ਛੱਡੇ ਹੋਏ ਸਨ, ਜੋ ਰੋਜ਼ ਵੱਖੋ-ਵੱਖ ਸੈਕਟਰਾਂ ਵਿੱਚ ਭੇਸ ਬਦਲ-ਬਦਲ ਜਾਂਦੇ ਤੇ ਸਿੰਘਾਂ ਬਾਰੇ ਸੂਹਾਂ ਲੈਂਦੇ ਫਿਰਦੇ ਸਨ ਉਹ। ਉਸ ਗੁਰੂ ਘਰ ਅੰਦਰ ਆਉਣ ਵਾਲੇ ਹਰੇਕ ਬੰਦੇ ਉੱਤੇ ਪੂਰੀ ਨਿਗਾਹ ਰੱਖੀ ਜਾਂਦੀ ਸੀ। 5 ਬੰਦੇ ਪੂਹਲੇ ਦੇ ਉੱਥੇ ਅਜਿਹੇ ਸਨ ਜਿਨ੍ਹਾਂ ਦਾ ਕੰਮ ਸਿਰਫ ਇਹ ਸੀ ਕਿ ਰੋਜ਼ ਸਵੇਰੇ ਉਹਨਾਂ ਭੇਸ ਬਦਲ ਕੇ ਵੱਖੋ ਵੱਖਰੇ ਗੁਰੂ ਘਰਾਂ ਅੰਦਰ ਜਾ ਕੇ ਬੈਠੇ ਰਹਿਣਾ, ਹਰੇਕ ਬੰਦੇ ਤੇ ਨਿਗਾਹ ਰੱਖਣੀ ਉਹਨਾਂ ਨੇ। ਜਿਹੜਾ ਬੰਦਾ ਉਹਨਾਂ ਨੂੰ ਲੱਗੇ ਕਿ ਇਹ ਸਿੰਘ ਹੋ ਸਕਦਾ ਹੈ, ਉਹ ਝੱਟ ਉਸ ਨਾਲ ਮੇਲ-ਜੋਲ ਵਧਾ ਲੈਂਦੇ ਸਨ। ਕਈ-ਕਈ ਮਹੀਨੇ ਉਸ ਬੰਦੇ ਨਾਲ ਗੱਲਬਾਤ ਕਰਦੇ ਰਹਿੰਦੇ ਤੇ ਆਪ ਹੀ ਜਾਣ ਕੇ ਸਿੱਖਾਂ ਬਾਰੇ ਗੱਲਾਂ ਬਾਤਾਂ ਕਰਕੇ ਸਿੰਘ ਨੂੰ ਪੂਰਾ ਇਹ ਜਚਾ ਦਿੰਦੇ ਕਿ ਇਹ ਬੰਦਾ ਵੀ ਸਾਡੇ ਵੱਲ ਦਾ ਹੀ ਹੈ। ਜਦੋਂ ਸਿੰਘ ਉਹਦੇ ਕੋਲ ਭੇਤ ਖੋਲ੍ਹ ਦਿੰਦਾ, ਉਸੇ ਦਿਨ ਉਹ ਗਾਇਬ ਕਰ ਦਿੱਤਾ ਜਾਂਦਾ। ਇਹ ਸਿਲਸਿਲਾ ਕਈ ਵਰ੍ਹੇ ਚੱਲਦਾ ਰਿਹਾ, ਪਰ ਅਖੀਰ ਸਿੰਘਾਂ ਨੂੰ ਵੀ ਪਤਾ ਲੱਗ ਗਿਆ ਕਿ ਕੋਈ ਨਾ ਕੋਈ ਗੜਬੜ ਇਹਨਾਂ ਗੁਰੂ ਘਰਾਂ ਅੰਦਰ ਜ਼ਰੂਰ ਹੈ।
ਉਹਨਾਂ ਆਪਣੇ ਬੰਦਿਆਂ ਦੀ ਡਿਊਟੀ ਲਾਤੀ ਕਿ ਪਤਾ ਕਰੋ ਵੀ ਕਿਹੜਾ-ਕਿਹੜਾ ਬੰਦਾ ਸਿੰਘਾਂ ਨਾਲ ਗੱਲਬਾਤ ਕਰਨ ਲਈ ਅੱਗੇ ਆਉਂਦਾ ਇੱਥੇ। ਹੁਣ ਸਿੰਘ ਜਾਣ ਕੇ ਮਿੱਥੇ ਹੋਏ ਗੁਰੂ ਘਰਾਂ ਅੰਦਰ ਆਉਣ ਜਾਣ ਲੱਗ ਪਏ। ਜਿਹੜੇ ਬੰਦਿਆਂ ਨੇ ਆਪ ਆ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਸਾਰਿਆਂ ਨੂੰ ਆਪਣੀਆਂ ਗੱਲਾਂ 'ਚ ਲੈ ਲਿਆ ਸਿੰਘਾਂ ਨੇ। ਕਈ ਦਿਨ ਸਿੰਘ ਉਹਨਾਂ ਨਾਲ ਗੱਲਬਾਤ ਕਰਦੇ ਰਹੇ ਤੇ ਆਪ ਜਾਣ ਕੇ ਕਹਿੰਦੇ ਰਹੇ ਕਿ ਸਾਨੂੰ ਬੜਾ ਤੰਗ ਕੀਤਾ ਹੋਇਆ ਭਾਊਆਂ ਨੇ। ਪੂਹਲੇ ਦੇ ਬੰਦੇ ਜਾਲ ਵਿੱਚ ਫਸ ਗਏ ਤੇ ਲੱਗ ਪਏ ਗੱਲਾਂ ਖੋਲ੍ਹਣ। ਅਗਲੇ ਦਿਨ ਹੀ ਸਾਰੇ ਮੁਖਬਰ ਲੈ ਆਏ ਸਿੰਘ। ਉਦੋਂ ਜਾ ਕੇ ਉਹਨਾਂ ਨੂੰ ਪਤਾ ਲੱਗਾ ਵੀ ਸਾਰੇ ਡਰਾਮੇ ਪਿੱਛੇ ਪੂਹਲੇ ਦਾ ਦਿਮਾਗ ਚੱਲ ਰਿਹਾ ਸੀ। ਇੱਕ ਵਾਰੀ ਪੂਹਲੇ ਕੋਲ ਪੱਕੀ ਟੌਟੀ ਆਈ ਕਿ ਫਲਾਣੀ ਬੱਸ ਐਨਾ ਨੰਬਰ ਇਸ ਦਿਨ ਉਹਦੇ ਅੰਦਰ ਫਲਾਣੇ ਸਿੰਘ ਨੇ ਸਫ਼ਰ ਕਰਨਾ ਹੀ ਕਰਨਾ ਹੈ। ਇਸ ਨੇ ਇੱਕ ਦਿਨ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰਕੇ ਰੱਖ ਲਈਆਂ। ਉਸ ਦਿਨ ਤੜਕੇ ਤੋਂ ਹੀ ਪੰਜ ਬੰਦੇ ਸਣੇ ਪੂਹਲਾ ਭੇਸ ਬਦਲ ਕੇ ਬੱਸ ਅੰਦਰ ਬੈਠ ਗਏ। ਡਰਾਈਵਰ ਕੰਡਕਟਰ ਨੂੰ ਇਹਨਾਂ ਪਹਿਲਾਂ ਹੀ ਸਾਰੀ ਗੱਲ ਸਮਝਾਤੀ ਕਿ ਆਹ ਸਾਰੀ ਗੱਲ ਹੈ, ਹੋ ਸਕਦਾ ਵੀ ਸਾਰਾ ਦਿਨ ਸਾਨੂੰ ਬੱਸ ਵਿੱਚ ਹੀ ਸਫ਼ਰ ਕਰਨਾ ਪਵੇ, ਬਾਰ-ਬਾਰ ਸਾਡੇ ਤੋਂ ਟਿਕਟ ਨਹੀਂ ਲੈਣੀ ਤੂੰ। ਚਲੋ ਜੀ, ਬੱਸ ਆਪਣੇ ਰੋਡ ਨੂੰ ਚੱਲਦੀ ਗਈ। ਦੁਪਹਿਰ ਨੂੰ 2:30 ਵਜੇ ਇੱਕ ਮੁੰਡਾ ਬੱਸ ਵਿੱਚ ਚੜ੍ਹਿਆ। ਪੂਹਲੇ ਨੂੰ ਇਹ ਖਬਰ ਮਿਲੀ ਸੀ ਕਿ ਸਿੰਘ ਦੀ ਉਮਰ 40 ਕੁ ਸਾਲ ਦੀ ਹੈ, ਪਰ ਕੁਦਰਤੀ ਉਸ ਦਿਨ ਉਸ ਸਿੰਘ ਦੀ ਸਿਹਤ ਢਿੱਲੀ ਹੋ ਗਈ। ਉਹਨਾਂ 21 ਸਾਲ ਦੇ ਇਸ ਨੌਜਵਾਨ ਨੂੰ ਆਪਣੀ ਜਗ੍ਹਾ ਭੇਜ ਦਿੱਤਾ। ਉਹ ਨੌਜਵਾਨ ਬੜਾ ਤੇਜ਼ ਸੀਗਾ। ਉਸਨੇ ਨੋਟ ਕਰ ਲਿਆ ਕਿ ਕੰਡਕਟਰ ਬਾਕੀ ਸਾਰਿਆਂ ਤੋਂ ਟਿਕਟਾਂ ਲਈ ਜਾਂਦਾ ਹੈ, ਆਹ ਪੰਜਾਂ ਵੱਲ ਮੂੰਹ ਨਹੀਂ ਕਰਦਾ ਇਹ। ਬੈਠੇ ਵੀ ਲੋਈਆਂ ਲੈ ਕੇ ਸੀਗੇ ਉਹ। ਉਹ ਖਿਸਕਦਾ ਖਿਸਕਦਾ ਮੂਹਰੇ ਕੰਡਕਟਰ ਕੋਲ ਆ ਕੇ ਬਹਿ ਗਿਆ। ਗੱਲਾਂ ਗੱਲਾਂ 'ਚ ਉਹਨੇ ਪੁੱਛ ਲਿਆ ਵੀ ਕਹਿੰਦਾ ਪ੍ਰਧਾਨ, ਆਹ ਪੰਜ ਜਣੇ ਬੜੇ ਟੇਢਾ ਟੇਢਾ ਝਾਕਦੇ ਨੇ ਹਰੇਕ ਵੱਲ, ਕੌਣ ਨੇ ਇਹ? ਕੰਡਕਟਰ ਕਹਿੰਦਾ ਵੀ ਭਰਾਵਾ ਹੌਲੀ ਬੋਲ, ਇਹ ਪੁਲਿਸ ਪਲਸ ਵਾਲੇ ਲੱਗਦੇ ਨੇ, ਕੋਈ ਬੰਦਾ ਫੜਨਾ ਇਹਨਾਂ ਨੇ ਅੱਜ ਬੱਸ ਵਿੱਚੋਂ। ਐਨਾ ਸੁਣਦੇ ਹੀ ਉਹ ਨੌਜਵਾਨ ਸਾਰਾ ਖੇਡ ਸਮਝ ਗਿਆ। ਉਹ ਚੁੱਪ ਕਰਕੇ ਅਗਲੇ ਅੱਡੇ ਤੇ ਉਤਰ ਗਿਆ ਤੇ ਆਪਣਾ ਕੰਮ ਕਰਕੇ ਜਦੋਂ ਅਗਲੇ ਦਿਨ ਉਸਨੇ ਸਾਰੀ ਗੱਲ ਆ ਕੇ ਉਸ ਗਰੁੱਪ ਨੂੰ ਦੱਸੀ, ਉਹਨਾਂ ਸ਼ੁਕਰ ਕੀਤਾ ਕਿ ਪ੍ਰਮਾਤਮਾ ਨੇ ਅੱਜ ਸਾਡੇ ਜਥੇਦਾਰ ਨੂੰ ਬਚਾ ਲਿਆ ਹੱਥ ਦੇ ਕੇ। Punjab ਅੰਦਰ ਉਸ ਸਮੇਂ ਇੱਕ ਬਾਬਾ ਸੀ ਜਿਹਦੇ ਕੋਲ ਪੂਹਲਾ ਮਹੀਨੇ ਵਿੱਚ ਇੱਕ ਵਾਰੀ ਜਾਂਦਾ ਹੀ ਜਾਂਦਾ ਹੁੰਦਾ ਸੀ। ਪੂਹਲਾ ਉਸ ਬਾਬੇ ਦਾ ਐਡਾ ਵੱਡਾ ਭਗਤ ਸੀ ਕਿ ਜੋ ਉਸ ਬਾਬੇ ਨੇ ਪੂਹਲੇ ਨੂੰ ਹੁਕਮ ਲਾਉਣਾ, ਪੂਹਲੇ ਨੇ ਕਦੇ ਨਾਂਹ ਨਹੀਂ ਸੀ ਕੀਤੀ ਉਹਨੂੰ। ਸਿੰਘਾਂ ਨੂੰ ਕਿਤੋਂ ਇਹ ਸੂਹ ਮਿਲ ਗਈ ਕਿ ਪੂਹਲਾ ਉਸ ਬਾਬੇ ਕੋਲ ਗੇੜਾ ਮਾਰਦਾ ਹੀ ਮਾਰਦਾ ਹੈ। ਉਹਨਾਂ ਬਾਬੇ ਦੇ ਡੇਰੇ ਆਪਣਾ ਇੱਕ ਬੰਦਾ ਫਿੱਟ ਕਰਤਾ ਕਿ ਪਤਾ ਲਾ ਕੇ ਹੁਣ ਪੂਹਲੇ ਨੇ ਅਗਲਾ ਗੇੜਾ ਕਦੋਂ ਮਾਰਨਾ ਹੈ। ਉਹ ਬੰਦਾ ਰੋਜ਼ ਉਸ ਡੇਰੇ ਆ ਕੇ ਸੇਵਾ ਕਰਨ ਲੱਗ ਪਿਆ। ਡੇਰੇ ਵਾਲਿਆਂ ਵਿੱਚ ਉਹ ਛੇਤੀ ਮਸ਼ਹੂਰ ਹੋ ਗਿਆ ਕਿ ਬੰਦਾ ਸੇਵਾ ਬੜੀ ਕਰਦਾ ਇਹ। ਇੱਕ ਦਿਨ ਇੱਕ ਬੰਦੇ ਨੇ ਕਿਹਾ ਕਿ ਬਾਬਾ ਜੀ, ਕੱਲ੍ਹ ਸਵੇਰੇ ਸਾਝਰੇ ਆਇਓ ਸੇਵਾ ਕਰਨ। ਉਸ ਬੰਦੇ ਨੇ ਕਾਰਨ ਪੁੱਛਿਆ ਤਾਂ ਪਤਾ ਲੱਗਿਆ ਵੀ ਕੱਲ੍ਹ ਦੁਪਹਿਰੇ ਪੂਹਲਾ ਆ ਰਿਹਾ, ਨਾਲ ਉਹਦੇ 10-15 ਜਣੇ ਹੋਰ ਹੁੰਦੇ ਨੇ, ਲੰਗਰ ਪਾਣੀ ਤਿਆਰ ਕਰਨਾ ਉਹਦੇ ਲਈ। ਉਹ ਬੰਦਾ ਸਿੱਧਾ ਸਿੰਘਾਂ ਕੋਲ ਆਇਆ ਕਿ ਕੱਲ੍ਹ ਆ ਰਿਹਾ ਬੱਕਰਾ, ਦੁਪਹਿਰੇ ਵੇਲੇ ਕਰ ਲਓ ਤਿਆਰੀ। ਉਹ ਬੰਦਾ ਅਗਲੇ ਦਿਨ ਤੜਕੇ ਹੀ ਡੇਰੇ ਅੰਦਰ ਪਹੁੰਚ ਗਿਆ ਕਿ ਸ਼ੱਕ ਨਾ ਹੋ ਜੇ ਉਹਨਾਂ ਨੂੰ ਵੀ ਅੱਜ ਆਇਆ ਕਿਉਂ ਨਹੀਂ। ਉਧਰ ਸਿੰਘਾਂ ਨੇ ਵੀ ਪੂਰੀ ਤਿਆਰੀ ਕਰਕੇ ਡੇਰੇ ਨੂੰ ਆਉਣ ਵਾਲੀ ਹਰੇਕ ਸੜਕ ਤੇ ਟਰੈਪ ਲਾ ਲਿਆ। ਚਲੋ ਜੀ, ਡੇਰੇ ਅੰਦਰ ਸਾਰੀ ਤਿਆਰੀ ਹੋ ਗਈ, ਦੁਪਹਿਰ ਹੋ ਗਈ। ਹੁਣ ਸਿੰਘਾਂ ਨੇ ਵੇਖਿਆ ਕਿ ਦੋ ਗੱਡੀਆਂ ਡੇਰੇ ਵੱਲ ਆ ਰਹੀਆਂ ਨੇ। ਉਹਨਾਂ ਵਿੱਚੋਂ ਇੱਕ ਸਿੰਘ ਕਾਹਲੀ ਕਰ ਗਿਆ ਤੇ ਪਹਿਲਾਂ ਹੀ ਤਾੜ-ਤਾੜ ਕਰਵਾ ਦਿੱਤੀ ਉਹਨੇ। ਗੱਡੀਆਂ ਹਲੇ ਰੇਂਜ ਤੋਂ ਬੜੀ ਦੂਰ ਸਨ, ਨਾਲ ਦੀ ਨਾਲ ਪੂਹਲੇ ਨੇ ਗੱਡੀਆਂ ਮੜਵਾ ਕੇ ਅੱਗ ਬਣਵਾ ਲਈਆਂ। ਬਾਅਦ ਵਿੱਚ ਸਿੰਘ ਬੜਾ ਪਛਤਾਏ ਕਿ ਅੱਜ ਚੰਗਾ ਭਲਾ ਕਾਬੂ ਆਉਂਦਾ ਆਉਂਦਾ ਰਹਿ ਗਿਆ ਇਹ।
ਪੂਹਲਾ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦੇਖਣ ਦਾ ਕਹਿੰਦੇ ਵੀ ਬਹੁਤ ਸ਼ੌਕੀਨ ਹੁੰਦਾ ਸੀ। ਜਿੱਥੇ ਵੀ ਇਸ ਨੂੰ ਪਤਾ ਲੱਗਣਾ ਕਿ ਫਲਾਣੇ ਪਿੰਡ ਕੁੱਤਿਆਂ ਦੀਆਂ ਦੌੜਾਂ ਕਰਵਾ ਰਿਹਾ ਕੋਈ, ਉੱਥੇ ਪੂਹਲਾ ਜ਼ਰੂਰ ਪਹੁੰਚਦਾ ਹੁੰਦਾ ਸੀ। ਇਸ ਦਾ ਇੱਕ ਬੜਾ ਪੁਰਾਣਾ ਕੁੱਤੇ ਰੱਖਣ ਦਾ ਸ਼ੌਕੀਨ ਯਾਰ ਹੁੰਦਾ ਸੀ, ਉਹ ਹਰੇਕ ਦੌੜ ਦੀ ਖਬਰ ਪੂਹਲੇ ਨੂੰ ਦਿੰਦਾ ਹੁੰਦਾ ਸੀ ਆ ਕੇ। ਪੂਹਲੇ ਦੇ ਡੇਰੇ ਅੰਦਰ ਕੰਮ ਕਰਦੇ ਇੱਕ ਬੰਦੇ ਨੇ ਇਸ ਬਾਰੇ ਸਿੰਘਾਂ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਕਿ ਜੇ ਤੁਸੀਂ ਪੂਹਲੇ ਨੂੰ ਘੇਰਨਾ ਹੈ ਤਾਂ ਇੱਕ ਬੰਦਾ ਹੈਗਾ ਜੋ ਪੂਹਲੇ ਨੂੰ ਦੌੜਾਂ ਬਾਰੇ ਜਾਣਕਾਰੀ ਦਿੰਦਾ ਹੈ ਤੇ ਪੂਹਲਾ ਦੌੜਾਂ ਦੇਖਣ ਜ਼ਰੂਰ ਜਾਂਦਾ ਉੱਥੇ। ਸਿੰਘਾਂ ਨੇ ਇੱਕ ਦਿਨ ਅੱਧੀ ਰਾਤ ਨੂੰ ਉਸ ਬੰਦੇ ਦੇ ਘਰ ਦਾ ਬੂਹਾ ਖੜਕਾ ਦਿੱਤਾ ਤੇ ਦਰਵਾਜ਼ਾ ਖੁੱਲ੍ਹਦੀ ਸਾਰ ਸਾਰੇ ਅੰਦਰ ਆਣ ਵੜੇ ਤੇ ਦਰਵਾਜ਼ਾ ਕਰ ਲਿਆ ਉਹਨਾਂ ਨੇ ਬੰਦ। ਕਹਿੰਦੇ ਵੀ ਬਿੱਲਾ ਕੌਣ ਹੈ ਤੁਹਾਡੇ ਵਿੱਚੋਂ? ਇੱਕ ਬੰਦਾ ਅੱਗੇ ਆਇਆ, ਕਹਿੰਦਾ ਜੀ ਮੈਂ ਆ ਬਿੱਲਾ, ਦੱਸੋ ਜੀ। ਸਿੰਘਾਂ ਦਾ ਜਥੇਦਾਰ ਕਹਿੰਦਾ ਵੀ ਆ ਜਾ, ਆਪਾਂ ਗੱਲ ਕਰਨੀ ਹੈ ਕੋਈ, ਤੇ ਉਹ ਇੱਕ ਕਮਰੇ ਅੰਦਰ ਚਲੇ ਗਏ। ਸਿੰਘ ਨੇ ਫਿਰ ਉਸ ਨੂੰ ਸਾਰੀ ਗੱਲ ਸਮਝਾਈ ਕਿ ਐਂ ਕਰਕੇ ਅਸੀਂ ਪੂਹਲੇ ਨੂੰ ਘੇਰਨਾ ਹੈ ਤੇ ਤੂੰ ਉਸ ਨੂੰ ਜਾ ਕੇ ਕਹਿਣਾ ਹੈ ਕਿ ਫਲਾਣੇ ਪਿੰਡ ਦੌੜਾਂ ਨੇ, ਉਸਨੇ ਆਉਣਾ ਹੀ ਆਉਣਾ ਹੈ ਤੇ ਅਸੀਂ ਰਸਤੇ ਵਿੱਚ ਹੀ ਕੰਮ ਕਰ ਦੇਣਾ ਉਹਦਾ। ਸਿੰਘ ਕਹਿੰਦਾ ਵੀ ਜਦੋਂ ਤੱਕ ਸਾਡਾ ਕੰਮ ਨਹੀਂ ਹੁੰਦਾ ਤੇਰੇ ਘਰ ਅੰਦਰ ਹੀ ਸਾਡੇ 4 ਬੰਦੇ ਰਹਿਣਗੇ, ਜੇ ਕੋਈ ਗੜਬੜ ਕੀਤੀ ਤਾਂ ਔਖਾ ਹੋ ਜੂ ਤੇਰੇ ਲਈ। ਬਿੱਲਾ ਸਾਰੀ ਗੱਲ ਸੁਣ ਕੇ ਡਰ ਗਿਆ, ਪਰ ਕਰਦਾ ਕੀ ਉਹ? ਚਲੋ ਜੀ, ਅੰਦਰੋਂ ਡਰਦਾ ਡਰਦਾ ਉਹ ਪੂਹਲੇ ਕੋਲ ਚਲਿਆ ਗਿਆ ਤੇ ਦੱਸ ਆਇਆ ਕਿ ਫਲਾਣੀ ਤਰੀਕ ਫਲਾਣੇ ਪਿੰਡ ਬੜੀਆਂ ਤਕੜੀਆਂ ਦੌੜਾਂ ਹੋ ਰਹੀਆਂ ਨੇ। ਪੂਹਲਾ ਉਸ ਨੂੰ ਬੜਾ ਪੁਰਾਣਾ ਜਾਣਦਾ ਸੀ। ਪੂਹਲੇ ਨੂੰ ਲੱਗਿਆ ਕਿ ਜ਼ਰੂਰ ਕੋਈ ਗੜਬੜ ਹੈ, ਅੱਜ ਬਿੱਲੇ ਦਾ ਰੰਗ ਉੜਿਆ ਪਿਆ, ਚਾਹ ਵੀ ਪੀ ਕੇ ਨਹੀਂ ਗਿਆ ਅੱਜ, ਚੁੱਪ ਚੁਪੀਤੇ ਨਿਕਲ ਗਿਆ ਇਹ। ਉਸਨੇ ਦੌੜਾਂ ਵਾਲੇ ਦਿਨ ਜਾਣ ਕੇ ਆਪਣੇ 2 ਬੰਦੇ ਗੱਡੀ 'ਚ ਭੇਜਤੇ ਕਿ ਤੁਸੀਂ ਵੇਖ ਆਓ, ਮੇਰਾ ਸਰੀਰ ਨਹੀਂ ਠੀਕ ਅੱਜ। ਉਹੀ ਗੱਲ ਹੋਈ, ਜਾਂਦੀ ਸਾਰ ਦੋਵੇਂ ਭੜੁੱਕ ਹੋ ਗਏ। ਹੁਣ ਪੂਹਲੇ ਨੂੰ ਸਾਰੀ ਖੇਡ ਸਮਝ ਆਈ, ਪਰ ਇਸ ਤੋਂ ਪਹਿਲਾਂ ਕਿ ਪੂਹਲਾ ਬਿੱਲੇ ਦੇ ਪਰਿਵਾਰ ਤੱਕ ਪਹੁੰਚਦਾ, ਸਿੰਘਾਂ ਨੇ ਸਾਰਾ ਪਰਿਵਾਰ ਸਣੇ ਬਿੱਲਾ ਕਿਸੇ ਸੁਰੱਖਿਅਤ ਇਲਾਕੇ ਵਿੱਚ ਪਹੁੰਚਾ ਦਿੱਤਾ ਸੀ। ਇੱਕ ਕੁੱਤੇ ਦੀ ਪੂਹਲੇ ਦੇ ਇਲਾਕੇ ਵਿੱਚ ਬੜੀ ਚੜਾਈ ਹੋ ਗਈ ਕਿ ਇਹ ਕੁੱਤਾ ਅੱਜ ਤੱਕ ਇੱਕ ਵੀ ਦੌੜ ਨਹੀਂ ਹਾਰਿਆ। ਪੂਹਲਾ ਕਹਿੰਦਾ ਕਿ ਯਾਰ ਉਸ ਕੁੱਤੇ ਦਾ ਬੜਾ ਨਾਂ ਸੁਣਿਆ, ਅੱਜ ਫਲਾਣੇ ਇਲਾਕੇ ਵਿੱਚ ਦੌੜਾਂ ਹੈ, ਵੇਖ ਕੇ ਆਈਏ ਵੀ ਹੈਗਾ ਕੋਈ ਦਮ ਕੁੱਤੇ ਵਿੱਚ ਕਿ ਨਹੀਂ। ਜਦੋਂ ਮੇਲੇ ਵਿੱਚ ਪੂਹਲੇ ਨੇ ਉਸ ਕੁੱਤੇ ਦੀ ਦੌੜ ਵੇਖੀ ਤਾਂ ਪੂਹਲਾ ਹੈਰਾਨ ਰਹਿ ਗਿਆ। ਉਹ ਉੱਥੇ ਹੀ ਅੜ ਗਿਆ ਕਿ ਇਹ ਕੁੱਤਾ ਅੱਜ ਲੈ ਕੇ ਹੀ ਲੈ ਕੇ ਜਾਣਾ ਹੈ, ਜੋ ਮਰਜ਼ੀ ਹੋ ਜੇ। ਪਹਿਲਾਂ ਤਾਂ ਉਸਨੇ ਕੁੱਤੇ ਦੇ ਮਾਲਕ ਨਾਲ ਗੱਲ ਕੀਤੀ ਕਿ ਪੈਸੇ ਦੱਸ ਤੂੰ ਜਿੰਨੇ ਮੰਗੇਗਾ ਉਨੇ ਦਊਂ, ਪਰ ਮਾਲਕ ਮੰਨਿਆ ਨਹੀਂ ਹੈਗਾ। ਪੂਹਲੇ ਨੇ ਗੁੱਸੇ ਵਿੱਚ ਫਿਰ ਸ਼ਰੇਆਮ ਉਹ ਬੰਦਾ ਚੱਕ ਲਿਆ ਤੇ ਅੱਧੇ ਰਸਤੇ ਆ ਕੇ ਕਹਿੰਦਾ ਕਿ ਮੈਂ ਹੁਣ ਵੀ ਤੇਰੇ ਤੇ ਤਰਸ ਕਰੀ ਜਾਂਦਾ, ਕੁੱਤਾ ਤਾਂ ਹੁਣ ਤੈਨੂੰ ਮਿਲਣਾ ਨਹੀਂ, ਘੱਟੋ ਘੱਟ ਆਪਣੀ ਜਾਨ ਬਚਾ ਲੈ, ਤਿੱਤਰ ਹੋ ਜਾ ਇੱਥੋਂ। ਉਹ ਬੰਦਾ ਵੀ ਅੱਗੋਂ ਪੂਰਾ ਅੜਬ ਸੀ, ਕਹਿੰਦਾ ਵੀ ਭੱਜਦਾ ਨਹੀਂ, ਤੂੰ ਜੋ ਕਰਨਾ ਕਰ ਲੈ, ਕੋਈ ਨਹੀਂ। ਪੂਹਲਾ ਉਸ ਨੂੰ ਡੇਰੇ ਲੈ ਆਇਆ ਤੇ ਦੱਸਣ ਵਾਲੇ ਦੱਸਦੇ ਨੇ ਕਿ ਇੱਕ ਮਹੀਨਾ ਉਹ ਡੇਰੇ ਅੰਦਰ ਹੀ ਰਿਹਾ ਤੇ ਅਖੀਰ ਅੰਦਰੋਂ ਅੰਦਰੀ ਕੋਈ ਸੌਦਾ ਕਰਕੇ ਤਾਂ ਉਸ ਨੂੰ ਛੱਡਿਆ ਸੀ। ਫਿਰ ਪੂਰੇ ਟੌਪ ਟੌਪ ਦੇ ਘੋੜੇ, ਟੌਪ ਦੇ ਕੁੱਤੇ, ਟੌਪ ਦੀਆਂ ਮੱਝਾਂ ਤੇ ਪੂਰੇ ਟੌਪ ਦੇ ਜਿਹੜੇ ਜਾਨਵਰ ਸੀ, ਉਹ ਪੂਹਲੇ ਨੇ ਇਸੇ ਤਰ੍ਹਾਂ ਬੰਦਿਆਂ ਨੂੰ ਡਰਾ ਧਮਕਾ ਕੇ ਇਕੱਠੇ ਕੀਤੇ ਹੋਏ ਸੀ ਡੇਰੇ 'ਚ। ਇੱਕ ਵਾਰ ਪੂਹਲਾ ਕਿਸੇ ਮੱਝਾਂ ਦੇ ਵਪਾਰੀ ਦੇ ਘਰ ਚਲਾ ਗਿਆ, ਕੋਈ ਕੰਮ ਸੀਗਾ ਇਹਨੂੰ। ਉੱਥੇ ਉਸ ਦੀਆਂ 10 ਮੱਝਾਂ ਖੜੀਆਂ ਤੇ 10 ਵਿੱਚੋਂ ਇਹਨੂੰ 3 ਮੱਝਾਂ ਪਸੰਦ ਆ ਗਈਆਂ। ਇਹ ਉਸ ਵਪਾਰੀ ਨੂੰ ਕਹਿੰਦਾ ਵੀ ਐਂ ਕਰ, ਇਹ 3 ਮੱਝਾਂ ਮੈਨੂੰ ਦੇ ਦੇ। ਉਹ ਵਪਾਰੀ ਕਹਿੰਦਾ ਜੀ ਇਹ ਕੱਲੇ ਆਈਆਂ ਨੇ ਤੇ ਬਹੁਤ ਹੀ ਮਹਿੰਗੀਆਂ ਨੇ, ਇਹ ਮੈਂ ਇਸ ਤਰ੍ਹਾਂ ਨਹੀਂ ਦੇ ਸਕਦਾ। ਪੂਹਲੇ ਨੇ ਨਾਲ ਦੀ ਨਾਲ ਇੱਕ ਮੱਝ ਦੇ ਜਿਹੜੇ ਪੈਸੇ ਸੀ ਉਹ ਨਗਦ ਉਹਨੂੰ ਫੜਾਏ, ਕਹਿੰਦਾ ਵੀ ਬਾਕੀ ਜਿਹੜੀਆਂ 2 ਮੱਝਾਂ ਦੇ ਪੈਸੇ ਨੇ ਉਹ ਦੁਬਾਰਾ ਆ ਕੇ ਫਿਰ ਡੇਰੇ ਅੰਦਰੋਂ ਲੈ ਜੀਂ ਮੇਰੇ ਤੋਂ ਕੱਲ੍ਹ ਪਰਸੋਂ ਤੱਕ।
ਚਲੋ ਜੀ, ਉਹ ਬੰਦਾ ਪੂਹਲੇ ਦੀਆਂ ਗੱਲਾਂ ਵਿੱਚ ਆ ਗਿਆ, ਉਹਨੇ ਮੈਸਾਂ ਖਲਵਾਤੀਆਂ। ਉਸ ਦਿਨ ਤੋਂ ਬਾਅਦ ਹਫ਼ਤਾ ਲੰਘ ਗਿਆ, ਪਰ ਪੂਹਲੇ ਦਾ ਕੋਈ ਸੁਨੇਹਾ ਨਾ ਆਇਆ ਉਹਨੂੰ। ਇੱਕ ਦਿਨ ਉਹ ਉਡੀਕ ਕਰ ਕਰਕੇ ਆਪ ਹੀ ਡੇਰੇ ਅੰਦਰ ਗਿਆ ਤੇ ਉੱਥੇ ਜਿਹੜਾ ਪੂਹਲਾ ਸੀਗਾ ਉਹ ਰੱਜਿਆ ਬੈਠਾ ਸੀ। ਉਹ ਕਹਿੰਦਾ ਵੀ ਬਾਬਿਓ ਤੁਸੀਂ ਆਏ ਨਹੀਂ, ਮੈਂ ਮੱਝਾਂ ਦੇ ਪੈਸੇ ਲੈਣ ਆਇਆ ਸੀ। ਦਰਅਸਲ ਉਹ ਮੱਝਾਂ ਪੂਹਲੇ ਨੇ ਅਵਤਾਰੋ ਵਾਸਤੇ ਲਈਆਂ ਸਨ ਤੇ ਰਾਤੋਂ ਰਾਤ ਉਹ ਮੱਝਾਂ ਅਵਤਾਰੋ ਦੇ ਮਤਲਬ ਪਿੰਡ ਛੱਡ ਆਇਆ ਸੀ ਉਹ। ਪੂਹਲਾ ਕਹਿੰਦਾ ਵੀ ਕਿਹੜੇ ਪੈਸੇ ਮਿੱਤਰਾ, ਉਹ ਮੱਝਾਂ ਦਾ ਕਹਿੰਦਾ ਵੀ ਆਉਂਦੀਆਂ ਹੀ ਚੋਰੀ ਹੋ ਗਈਆਂ ਇੱਕ ਰਾਤ। ਵਪਾਰੀ ਪਰ ਅੜ ਗਿਆ, ਕਹਿੰਦਾ ਬਾਬਿਓ ਮੈਂ ਮੱਝਾਂ ਤੁਹਾਨੂੰ ਦਿੱਤੀਆਂ ਸਨ, ਉਹ ਚਾਹੇ ਚੋਰੀ ਹੋਣ, ਮਰ ਜਾਣ ਜਾਂ ਤੁਸੀਂ ਇੱਥੇ ਬੰਨੀਆਂ ਹੋਣ, ਮੈਂ ਤਾਂ ਆਪਣੇ ਪੈਸੇ ਲੈ ਕੇ ਜਾਣੇ ਆ। ਇਹ ਗੱਲ ਕਹੀ ਹੋਈ ਵਪਾਰੀ ਦੀ ਪੂਹਲੇ ਨੂੰ ਚੁੱਭ ਗਈ। ਉਸਨੇ ਨਾਲ ਦੀ ਨਾਲ ਆਪਣੇ ਬੰਦਿਆਂ ਨੂੰ ਹੁਕਮ ਕੀਤਾ ਵੀ ਇਹਨੂੰ ਨਾਲ ਦੀ ਨਾਲ ਅੱਜ ਹੀ ਨਗਦ ਰਕਮ ਦਿਓ ਫੜ ਕੇ। ਪੂਹਲੇ ਦੇ ਬੰਦਿਆਂ ਨੇ 2 ਮਿੰਟ ਨਹੀਂ ਲਾਇਆ ਤੇ ਉਹਨੂੰ ਫੜ ਲਿਆ ਤੇ ਕੁੱਟ-ਕੁੱਟ ਉਹਦਾ ਧੂੰਆਂ ਕੱਢਤਾ ਉਹਨਾਂ ਨੇ। ਉਹ ਹੱਥ ਬੰਨੇ ਵੀ ਇੱਕ ਵਾਰੀ ਮੈਨੂੰ ਛੱਡ ਦਿਓ, ਮੁੜ ਕੇ ਮੇਰੀ ਤੌਬਾ ਮੇਰੇ ਬਾਪ ਦੀ ਤੌਬਾ, ਮੈਂ ਕਦੇ ਵੀ ਪੈਸੇ ਮੰਗਣ ਨਹੀਂ ਆਉਂਦਾ। ਅੱਧੀ ਰਾਤ ਤੱਕ ਉਹਦੀ ਪਰੇਡ ਕਰਵਾਈ ਪੂਹਲੇ ਨੇ ਤੇ ਅੱਧੀ ਰਾਤ ਤੋਂ ਬਾਅਦ ਉਸ ਨੂੰ ਛੱਡਿਆ ਜਾ ਕੇ ਫਿਰ। ਸੋ ਪੂਹਲੇ ਦੇ ਕਾਰਨਾਮਿਆਂ ਵਿੱਚ ਅੱਜ ਲਈ ਇੰਨਾ ਹੀ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।